ਚੈਨਲ 7 seas ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ, ਜਾਣੀ ਕਿ ਦੀਪ ਕੰਗ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ। ਅੱਜ ਆਪਾਂ ਉਰੇ ਪਹੁੰਚੇ ਹਾਂ ਜੀ ਮਾਤਾ ਕਰਤਾਰ ਕੌਰ ਰੌਂਕੇ ਯਾਦਗਾਰੀ ਟਰਸਟ ਵੱਲੋਂ ਕਰਵਾਏ ਜਾ ਰਹੇ ਪਰਿਵਾਰਕ ਉਤਸਵ ਵਿਸਾਖੀ ਸਾਡੇ ਵਿਹੜੇ ਦੇ ਵਿੱਚ, ਜਿੱਥੇ ਤੁਹਾਨੂੰ ਪੰਜਾਬ ਦਾ ਹਰ ਇੱਕ ਅਲੋਪ ਹੋਏ ਚੁੱਕਿਆ ਰੰਗ ਦੇਖਣ ਨੂੰ ਮਿਲੂਗਾ। ਆਪਾਂ ਅੱਜ ਦਿਖਾਵਾਂਗੇ ਤੁਹਾਨੂੰ ਇਸ ਮੇਲੇ ਦੀਆਂ ਝਲਕੀਆਂ ਤੇ ਨਾਲ ਹੀ ਨਾਲ ਇਸ ਮੇਲੇ ਦੇ ਪ੍ਰਬੰਧਕਾਂ ਨਾਲ ਆਪਾਂ ਕਰਾਂਗੇ ਗੱਲਬਾਤ ਕਿ ਇਸ ਮੇਲੇ ਦਾ ਪਿੱਛੇ ਕੀ ਉਦੇਸ਼ ਹੈ ਤੇ ਹੋਰ ਲਵਾਂਗੇ ਹੋਰ ਜਾਣਕਾਰੀ ਇਸ ਮੇਲੇ ਬਾਰੇ। ਆਓ ਕਰਦੇ ਹਾਂ ਜੀ ਗੱਲਬਾਤ ਤੇ ਦੇਖਦੇ ਹਾਂ ਝਲਕੀਆਂ। ਓਕੇ, ਸਤਿ ਸ਼੍ਰੀ ਅਕਾਲ ਜੀ। ਇਸ ਮੇਲੇ ਦੇ ਵਿੱਚ ਆਪਾਂ ਹੁਣ ਤੁਹਾਡੀ ਗੱਲਬਾਤ ਕਰਵਾਉਣ ਜਾ ਰਹੇ ਹਾਂ ਜੀ ਸਰਬਜੀਤ ਸੋਹੀ ਦੇ ਨਾਲ, ਜੋ ਕਿ ਇਸ ਮੇਲੇ ਦੇ ਵਿੱਚ ਟਿੱਕੀਆਂ ਵੇਚਣ ਵਾਲੇ ਭਾਈ ਦੀ ਭੂਮਿਕਾ ਨਿਭਾ ਰਹੇ ਨੇ। ਆਓ ਕਰਦੇ ਹਾਂ ਜੀ ਗੱਲਬਾਤ। ਬਾਈ ਜੀ, ਇਹ ਮੇਲੇ ਬਾਰੇ ਥੋੜ੍ਹਾ ਜਿਹਾ ਦੱਸੋ ਤੇ ਕੀ ਰੋਲ ਹੈ ਤੁਹਾਡਾ ਇਸ ਮੇਲੇ ਦੇ ਵਿੱਚ, ਕਿਹੜੀ ਭੂਮਿਕਾ ਨਿਭਾ ਰਹੇ ਹੋ?
ਲੱਡੂ ਕਰਾਰੇ ਮਾਝੇ ਵਿੱਚ ਅਸੀਂ ਕਹਿੰਦੇ ਇਹਨੂੰ, ਤੇ ਬਹੁਤ ਸਵਾਦ ਆ। 12 ਮਸਾਲੇ ਦੇ 13ਵਾਂ ਸਵਾਦ ਹੱਥੋਂ ਪਾਇਆ ਇਹਦੇ ਵਿੱਚ ਤੇ ਪੂਰੀ ਗੱਲਬਾਤ ਆ। ਅਜੇ ਮੇਲਾ ਸ਼ੁਰੂ ਹੋਇਆ, ਪੂਰਾ ਭਰ ਰਿਹਾ ਮੇਲਾ ਤੇ ਚੌਥਾ ਵਿਸਾਖੀ ਮੇਲਾ ਜਿਹੜਾ ਰੌਂਕੇ ਪਰਿਵਾਰ ਵੱਲੋਂ ਸ਼ੁਰੂ ਕੀਤਾ ਗਿਆ Brisbane ਦੇ ਵਿੱਚ। ਇਹ ਆਪਣੇ ਤਰ੍ਹਾਂ ਦਾ ਵਿਲੱਖਣ ਮੇਲਾ, ਜਿਹਦੇ ਸਾਰੇ ਪਰਿਵਾਰ ਰਲ ਕੇ ਇਹ ਵਿਸਾਖੀ ਦਾ ਤਿਉਹਾਰ ਮਨਾਉਂਦੇ ਆ ਤੇ ਸਾਰਾ ਕੋਈ ਫ੍ਰੀ ਇਵੈਂਟ, ਨਾਨ ਪ੍ਰੋਫਿਟ ਜਿਹੜੀ ਆ ਤੇ ਇਹਦੇ ਪੂਰਾ ਦੇਸੀ ਪੰਜਾਬ ਜਿਹੜਾ ਆ, ਭਾਈਚਾਰਾ, ਮੁਹੱਬਤ ਜਿਹੜੀ ਉਹ ਪੇਸ਼ ਕੀਤੀ ਜਾਂਦੀ ਇਹਦੇ ਵਿੱਚ।
ਧੰਨਵਾਦ ਬਾਈ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਇਹ ਮੇਲੇ ਨੂੰ ਹਰ ਸਾਲ ਆਰਗੇਨਾਈਜ਼ ਕਰਨ ਲਈ। ਧੰਨਵਾਦ ਜੀ।
ਪੰਜਾਂ ਦੇ ਤਿੰਨ, ਪੰਜਾਂ ਦੇ ਤਿੰਨ। ਆ ਜਾਓ ਜੀ, ਆ ਜਾਓ, ਲਾਈਨ 'ਚ ਲੱਗ ਜਾਓ।
ਹਾਂਜੀ ਬਾਈ ਜੀ, ਗੋਲਗੱਪੇ ਤਾਂ ਤੁਸੀਂ ਲਾ ਰਹੇ ਹੋ ਤੇ ਕਿਵੇਂ ਚੱਲ ਰਹੀ ਹੈ ਸੇਲ ਜੀ ਗੋਲਗੱਪੇ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਪੈਸੇ ਬਣਾ ਲਏ। ਆਹ ਦੇਖ ਲਓ, ਨੋਟ ਹੀ ਨੋਟ ਆ। ਬਸ ਪੰਜਾਂ ਦੇ ਤਿੰਨ, ਪੰਜਾਂ ਦੇ ਤਿੰਨ।
ਪੰਜਾਂ ਦੇ ਤਿੰਨ ਨੇ ਜੀ, ਆਓ ਤੇ ਤੁਸੀਂ ਵੀ ਲਓ ਗੋਲਗੱਪਿਆਂ ਦਾ ਸਵਾਦ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁੱਖੀ ਬਾਠ, ਪੰਜਾਬ ਭਵਨ ਸਰੀ ਕੈਨੇਡਾ ਤੋਂ। ਮੈਂ ਅੱਜ ਆਪਣੇ ਆਪ ਨੂੰ ਬੜਾ ਕਰਮਾਂ ਵਾਲਾ, ਨਸੀਬਾਂ ਵਾਲਾ ਸਮਝਦਾ ਕਿ ਅੱਜ Brisbane ਦੇ ਵਿੱਚ ਮਾਤਾ ਕਰਤਾਰ ਕੌਰ ਜੀ ਦੀ ਯਾਦ ਵਿੱਚ ਵਿਸਾਖੀ ਸਾਡੇ ਵਿਹੜੇ ਜੋ ਫੰਕਸ਼ਨ ਰੌਂਕੇ ਪਰਿਵਾਰ ਵੱਲੋਂ ਕਰਾਇਆ ਜਾਂਦਾ ਹਰ ਸਾਲ, ਉਸ ਵਿੱਚ ਹਾਜ਼ਰੀ ਲਾਉਣ ਦਾ ਮੌਕਾ ਮਿਲਿਆ।
ਇਹੋ ਜਿਹੇ ਸਮਾਗਮ ਸਮਾਜ ਲਈ ਕਿਉਂ ਜ਼ਰੂਰੀ ਨੇ? ਸਾਡੀ ਨਵੀਂ ਪੀੜ੍ਹੀ ਲਈ, ਸਾਡੀ ਪੁਰਾਣੀਆਂ ਯਾਦਾਂ ਮੁੜ ਕੇ ਸਾਡੇ ਆਉਣ ਲਈ ਇਹਨਾਂ ਪ੍ਰੋਗਰਾਮਾਂ ਦਾ ਹੋਣਾ ਅਤੀ ਜ਼ਰੂਰੀ ਬਣ ਜਾਂਦਾ ਹੈ, ਜਿਹਦੇ ਵਿੱਚ ਸਾਨੂੰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਆਪਣੇ ਫਰਜ਼ਾਂ ਨੂੰ ਸਾਂਭਦੇ ਹੋਏ, ਫਰਜ਼ਾਂ ਨੂੰ ਨਿਭਾਉਂਦੇ ਹੋਏ ਅਸੀਂ ਇਹੋ ਜਿਹੇ ਸਮਾਗਮਾਂ ਦੇ ਵਿੱਚ ਅਸੀਂ ਸਮਾਗਮ ਕਰਾਈਏ ਜਾਂ ਜਿਹੜੇ ਸਮਾਗਮ ਕਰਾ ਰਹੇ ਨੇ ਉਹਨਾਂ ਦੀ ਹੌਸਲਾ ਅਫਜ਼ਾਈ ਕਰੀਏ। ਮੈਂ ਵੈਸੇ ਸਾਰੀ ਹੀ ਟੀਮ ਨੂੰ ਬੜੇ ਯੂਥ ਇਹ ਇੱਕ one of the best team. ਮੈਂ ਦੁਨੀਆ ਭਰ 'ਚ ਵਿਚਰਦਾ ਪੰਜਾਬ ਭਵਨ ਦੇ ਵੱਖ-ਵੱਖ ਵਿਸ਼ਿਆਂ ਨਾਲ ਲੈ ਕੇ ਵੱਖ-ਵੱਖ ਸਮਾਗਮਾਂ ਵਿੱਚ, ਪਰ ਮੇਰੀ ਨਿਗਾਹ ਦੇ ਵਿੱਚ, ਮੈਂ ਸਿਫਤ ਨਹੀਂ ਕਰ ਰਿਹਾ, ਮੇਰਾ ਖਿਆਲ ਆ ਵੀ ਵਰਲਡ ਦੇ ਵਿੱਚ ਸਭ ਤੋਂ ਅਗਰੈਸਿਵ, ਸਭ ਤੋਂ ਪ੍ਰੋਡਕਟਿਵ ਜੇ ਟੀਮ ਹੈ ਤੇ ਇਹ ਟੀਮ ਹੈ ਜਿਹਦੇ ਮੇਲੇ ਦੇ ਵਿੱਚ ਮੈਂ ਅੱਜ ਹਾਜ਼ਰੀ ਲਵਾ ਰਿਹਾ ਹਾਂ। ਬਹੁਤ ਹੀ ਚੰਗਾ ਲੱਗਾ। ਸੱਭਿਆਚਾਰ, ਕਲਚਰ, ਸਾਡੀ ਵਿਰਾਸਤ ਨੂੰ ਜਿੰਦਾ ਰੱਖਣ ਲਈ, ਸਾਡੀ ਨਵੀਂ ਪੀੜ੍ਹੀ ਨੂੰ ਆਪਣੇ ਵੱਲੋਂ ਕੋਈ ਤੋਹਫਾ ਦੇਣ ਲਈ ਇਹ ਉਪਰਾਲਾ ਕਰਨ ਲਈ ਮੈਂ ਰੌਂਕੇ ਪਰਿਵਾਰ ਦਾ ਔਰ ਇਹ ਸਾਰੀ ਟੀਮ ਇਸ ਕਲੱਬ ਦੀ, ਉਹਨਾਂ ਨੂੰ ਆਪਣੇ ਵੱਲੋਂ, ਪੰਜਾਬ ਭਵਨ ਵੱਲੋਂ, ਸਾਰੇ ਕੈਨੇਡਾ ਵੱਲੋਂ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਅਰਦਾਸ ਕਰਦਾ ਕਿ ਵਾਹਿਗੁਰੂ ਇਹੋ ਜਿਹੇ ਫੰਕਸ਼ਨ ਹੋਰ ਵੀ ਇਹਨਾਂ ਤੋਂ ਕਰਾਉਣ, ਉਹ ਇਹਦੋਂ ਵੀ ਵੱਡੇ ਫੰਕਸ਼ਨ ਹੁੰਦੇ ਰਹਿਣ। So once again, thank you very much. God bless everybody.
Sat Sri ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਇਹ ਕੁਲਫੀ ਔਖੀ ਕਰ ਰਹੀ ਹੈ, ਨਿਕਲ ਨਹੀਂ ਰਹੀ।
ਦੇਖੋ, ਹਰ ਚੀਜ਼ 'ਚ ਸੰਘਰਸ਼ ਤਾਂ ਹੁੰਦਾ ਹੈ। ਇਹ ਅਸੀਂ ਬਣਾਉਣ 'ਚ ਵੀ ਸੰਘਰਸ਼ ਸੀ, ਹੁਣ ਖਵਾਉਣ 'ਚ ਵੀ ਸੰਘਰਸ਼ ਹੈ, ਪਰ ਕਦੇ ਪੰਜਾਬੀ ਹਾਰਦੇ ਨਹੀਂ, ਆਪਾਂ ਹਾਰਦੇ ਨਹੀਂ।
ਬਿਲਕੁਲ ਬਾਈ ਜੀ, ਬਿਲਕੁਲ। ਇੰਨੀ ਗਰਮੀ ਦੇ ਵਿੱਚ ਅਸੀਂ ਆਸ ਕਰਦੇ ਹਾਂ ਕਿ ਜਿਹੜੀ ਤੁਹਾਡੀ ਕੁਲਫੀਆਂ ਦੀ ਸੇਲ ਆ ਉਹ ਹੋਰ ਵਧੇ।
Thank you ਜੀ, thank you. ਅਸੀਂ ਹੁਣ ਥੋੜਾ ਥੋੜਾ ਮੈਨੂੰ ਲੱਗਦਾ ਡਿਮਾਂਡ ਜਿਵੇਂ ਜਿਵੇਂ ਵੱਧਦੀ ਹੈ, ਮੈਨੂੰ ਲੱਗਦਾ ਪ੍ਰਾਈਸ ਵਧਾਉਣਾ ਪਊਗਾ ਕਿਉਂਕਿ ਸ਼ਾਰਟੇਜ ਵੀ ਹੈ ਨਾ ਕੰਮ ਦੀ।
ਅਸੀਂ ਵੀ ਉਧਰੋਂ ਗੋਲ ਗੱਪਿਆਂ ਵੱਲੋਂ ਥੋੜੇ ਬੰਦੇ ਇੱਧਰੋਂ ਖਿੱਚਦੇ ਹਾਂ ਤੁਹਾਡੇ ਵੱਲ।
ਅੱਛਾ ਅੱਛਾ, ਜ਼ਰੂਰ, thank you, thank you. ਕੋਈ ਨਾ, ਹਰ ਇੱਕ ਟੇਸਟ ਜ਼ਰੂਰ ਕਰਕੇ ਜਾਇਓ ਤੁਸੀਂ ਵੀ। ਤੁਸੀਂ ਇਸ ਚੀਜ਼ ਨੂੰ ਕਵਰੇਜ ਕਰਨਾ ਹੈ ਵਿਸਾਖੀ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ। ਇੰਜੋਏ ਕਰੋ, thank you.
ਧੰਨਵਾਦ ਬਾਈ ਜੀ, thank you so much.
ਓ ਸਰਦਾਰਾ, ਤੇਰੀ ਸਰਦਾਰਨੀ ਕਿੱਥੇ? ਕੱਲਾ ਕੱਲਾ ਆਇਆ ਫਿਰਦਾ ਹੈ। ਤੇ ਤੇਰਾ ਚਾਦਰਾ ਕਿੱਥੇ? ਨਾਲੇ ਇਹਨਾਂ ਨੇ ਕਿਹਾ ਸੀ ਚਾਦਰਾ ਤੋਂ ਬਿਨਾਂ ਨਹੀਂ ਆਣਾਗਾ। ਵੇ ਭਾਈ, ਤੂੰ ਕੱਲਾ ਕੱਲਾ ਹੀ ਫਿਰਦਾ ਆ। ਭਾਈ ਕਿੱਥੇ ਗਿਆ? ਭਾਈ ਆ ਕਿੱਧਰ ਗਿਆ? ਕੱਲੇ ਕੱਲੇ ਕਿੱਧਰ ਗਏ?
ਸਮਾਨ ਨਹੀਂ ਵਿਕਿਆ, ਭੱਜ ਗਿਆ ਛੱਡ ਕੇ ਸ਼ਾਪ।
ਲੱਭ ਕੇ ਲੈ ਕੇ ਆ। ਵੇ ਤੂੰ ਕਿੱਥੇ ਆ? ਵੇ ਵਣਜਾਰਿਆ, ਵੇ ਬੰਗਾ ਵਾਲਾ, ਵੇ।
ਕਿੱਥੇ ਵੇ?
ਇਹ ਬੰਜਾਰਾ ਭੱਜ ਗਿਆ ਲੱਗਦਾ।
ਵੇ ਬੰਜਾਰਿਆ ਵੇ, ਤੇਰਾ ਭਾਈ ਸਮਾਨ ਚੋਰੀ ਕਰਕੇ ਲੈ ਜਾਣਾ ਏ। ਲੁੱਟਣ ਵਾਲੀ ਬੀਬੀ ਆ ਗਈ, ਮੈਂ ਲੈ ਜਾਣਾ ਆਪਦੇ ਖਾਨਦਾਨ ਵਾਸਤੇ। ਤੇ ਬੁਲਾ ਕੁਛ ਆ ਕੁੜੇ ਭੈਣੇ, ਸਾਡੀਆਂ ਤਾਂ ਚੂੜੀਆਂ ਹੈ ਹੀ ਨਹੀਂ ਗੀਆਂ। ਲੈ ਕੋਈ ਤੇਰੇ ਕੀ ਲੱਗਦਾ ਬੰਜਾਰਾ?
ਮੇਰਾ ਜੀਜਾ।
ਲੈ ਦਾ ਫੇਰ ਤੇ ਤੂੰ ਗੱਲ ਬਣ ਗਈ ਭੈਣੇ, ਆਪਦੀ ਜੇਬ 'ਚ ਹੀ ਰੱਖ ਜਿਹੜਾ ਕੁਛ ਮਿਲਿਆ ਤੈਨੂੰ। ਲੈ ਫੜਾ ਮੇਰੇ ਚੂੜੀਆਂ ਪਾ ਦੇ। ਸੁਣ ਮੈਂ ਦਾਣੀ ਦੇ ਨਹੀਂ ਭੈਣਾ ਕਿੱਥੇ ਆ? ਕੋਈ ਛਾਪ ਛੱਲਾ ਦੇ ਦੇ। ਨੀ ਨੀ ਕਰਮਾਂ ਵਾਲੀਏ, ਮੈਂ ਪੈਸੇ ਪੂਆ ਕੋਈ ਨਹੀਂ ਦਿੰਦੀ।
ਲੈ ਫੇਰ ਤਾਂ ਮੇਰਾ ਜੀਜਾ ਲੜੂਗਾ।
ਨਾ ਨੀ ਭੈਣੇ, ਤੂੰ ਆਪਦੇ ਜੀਜੇ ਨਾਲ ਆਪੇ ਹੀ ਸਾਂਭ ਸੰਭਾਈ ਕਰ, ਮੇਰੇ ਕੋਲ ਤਾਂ ਕੋਈ ਪੈਸਾ ਨਹੀਂ ਹੁੰਦਾ। ਸਾਡੇ ਗਰੀਬਾਂ ਕੋਲੇ ਕਿੱਥੇ ਪੈਸਾ ਭੈਣਾ?
ਜੀਜਾ ਤਾਂ ਫੇਰ ਵੀ ਠੀਕ ਆ।
ਅਸੀਂ ਤਾਂ ਤਕਲੇ ਖੁਰਚਣੇ ਲੈ ਲਾ, ਰੇਹੜੀ ਲੈ ਲਾ ਤੇ ਲੈ ਲੈਣੀ ਹੈ ਭਾਈ, ਪੈਸੇ ਤਾਂ ਸਾਡੇ ਕੋਲੇ ਕੋਈ ਨਹੀਂ ਹੁੰਦੇ। ਲਿਆ ਫਿਰ ਪਾ ਭਾਈ ਛਾਪੇ ਛੱਲੇ ਪਾ ਕੋਈ ਮੇਰੇ। ਲਿਆ ਭੈਣੇ। ਵੇ ਜੀਜਾ ਵੇ, ਤੇਰੀ ਸਾਲੀ ਨੇ ਤੇਰੀ ਦੁਕਾਨ ਲੁਟਾਤੀ ਵੇ। ਇਹ ਕੀ ਗੱਲ, ਕਿੰਨੇ ਦੇ ਲਾਏ ਆ? ਪਰ ਮੇਰੇ ਕੋਲ ਤਾਂ ਪੈਸਾ ਕੋਈ ਨਹੀਂ ਹੈ, ਮੇਰੇ ਕੋਲ ਤਾਂ ਰੇਹੜੀ ਆ, ਜੇ ਤਕਲੇ ਖੁਰਚਣੇ ਲਵਾਣੇ ਤੇ ਲਵਾ ਲੈ ਭਾਈ। ਓਕੇ ਭਾਈ, ਧੰਨਵਾਦ ਭਾਈ ਤੇਰਾ, ਜਾਂਦਾ ਵਾਸਤੇ ਤੇਰਾ ਰੱਬ ਤੁਹਾਨੂੰ ਬਾਹਲੀਆਂ ਕਮਾਈਆਂ। ਵੇ ਵੀਰਾ, ਤੂੰ ਤਾਂ ਅੰਗਰੇਜ਼ੀ ਖਾਣਾ ਲਾਈ ਬੈਠਾ। ਲੈ ਦੱਸ ਬੇ ਭਰਾਵਾ, ਕੀ ਕਾਸਾ, ਸਾਨੂੰ ਗਰੀਬਾਂ ਨੂੰ ਕੀ ਪਤਾ ਹੈ। ਲੈ ਇਹ ਤਾਂ ਭਾਈ ਗੱਲ ਨਹੀਂ ਕਰਦਾ, ਇਹਦੇ ਕੋਲੇ ਤਾਂ ਗਾਹਕ ਬਾਹਲਾ ਏ। ਗਾਹ ਜਾਣੇ ਭਾਈ। ਆ ਮਝੇਲਾ ਨੇ ਆਪ ਤੇ ਲੱਡੂ ਲਾਏ ਵੇ।
ਲੱਡੂ ਕਰਾਰੇ।
ਵੇ ਆ ਕੀ ਵੈਰਾਈਟੀ ਆ ਵੇ ਮਝੇਲਾ?
ਲੱਡੂ ਕਰਾਰੇ ਆ ਭੈਣਾ।
ਇਹ ਕਿਹੜੇ ਲੱਡੂ ਕਰਾਰੇ? ਲੱਡੂ ਵੀ ਕਰਾਰੇ ਹੁੰਦੇ, ਸਾਡੇ ਤਾਂ ਮਿੱਠੇ ਹੁੰਦੇ ਆ ਮਾਲਵੇ ਵਾਲਿਆਂ ਦੇ।
ਤੁਹਾਡੇ ਮਿੱਠੇ ਮੱਝ ਵਾਲੇ ਕੱਬੇ ਆ ਨਾ ਲੱਡੂ ਫਿਰ।
ਲੈ ਤੁਹਾਡੇ ਵਰਗੇ ਹੀ ਲੱਡੂ ਇਹ ਖਾਏ ਦੇ ਕਿਵੇਂ ਆ? ਅੱਛਾ ਲੈ, ਪਹਿਲੀ ਵਾਰੀ ਚਟਨੀ ਵਾਲੇ ਲੱਡੂ ਦੇਖੇ ਅਸੀਂ ਤਾਂ ਸਰਦਾਰਾ। ਲੈ ਦਿਖਾ ਦੇ ਭਾਈ, ਇਹਦਾ ਸਵਾਦ ਤਾਂ ਦੇਖਿਆ ਤੁਹਾਡੇ ਲੱਡੂ ਕਰਾਰਿਆਂ ਦਾ।
ਖਾਂਦੇ ਹੀ ਰਹਿ ਜਾਓਗੇ, ਖਾਂਦੇ ਹੀ ਰਹਿ ਜਾਓਗੇ।
ਲੰਬ ਬਣਿਆ ਫਿਰਦਾ ਸੀਗਾ ਇਹ। ਇਹਦੇ ਰੌਕੇ ਵਾਲੇ ਨੇ ਕੰਮ ਕਰਾਉਣਾ ਸੀ। ਨੀ ਨਗਰੋ ਨੀ ਵਾਗਰੋ ਨੀ ਭੈਣ, ਨੀ ਠੀਕ ਹੋ ਗਈ, ਨੀ ਆ ਗਈ ਸਰਦਾਰ ਨੀ ਮੈਂ ਸਦਕੇ ਭੈਣ, ਨੀ ਆ ਗਈ ਨੀ ਭੈਣ ਤੂੰ ਸਕੇ ਆ ਤੇਰੇ ਸੁੱਟ ਭੈਣ ਹੈ। ਚੰਗੇ ਭੈਣੇ, ਮੇਲਾ ਬਹੁਤ ਸੋਹਣਾ ਲੱਗਿਆ। ਦੇਖ ਭੈਣ ਤੁਸੀਂ ਤਾਂ ਮੇਲਾ ਬੇ ਲੰਬੂਆ ਬੇ ਕੀ ਵੇਚਦਾ ਵੇ ਤੂੰ? ਲੈ ਭਾਈ, ਖੰਘ ਹੋ ਚੁੱਕੀ ਆਈ ਤਾਂ ਗਾਂਹ ਜਾਂਦੇ ਆ। ਹਾਲੇ ਤਾਂ ਰਾਹ ਨਹੀਂ ਲਾਇਆ ਤੇਰੇ ਕੋਲ ਭਾਈ, ਬਾਅਦ ਚ ਆਵਾਂਗੇ, ਚੱਲ ਕੋਈ ਨੀ।
ਹਾਂਜੀ, ਰਾਊਕੇ ਪਰਿਵਾਰ ਵੱਲੋਂ ਸ਼ੁਰੂਆਤ ਕੀਤੀ ਗਈ ਵਿਸਾਖੀ ਜਿਹੜੀ ਆ, ਪੂਰੀ ਦੁਨੀਆ ਦੇ ਵਿੱਚ ਜਿਹੜੀ ਆ ਇਹਦਾ ਨਾਂ ਇਸ ਵੇਲੇ ਚੱਲ ਰਿਹਾ। ਔਰ ਅੱਜ ਦੇਸ਼ ਵਿਦੇਸ਼ ਤੋਂ ਸਾਡੇ ਸੁਖੀ ਬਾਠ ਜੀ, ਜਿਨ੍ਹਾਂ ਪੰਜਾਬ ਭਵਨ ਬਣਾਇਆ ਕੈਨੇਡਾ ਦੇ ਵਿੱਚ, ਉਹ ਸਾਡੇ ਕੋਲ ਪਹੁੰਚੇ ਨੇ। ਪ੍ਰਸਿੱਧ ਗਾਇਕਾ ਗੁਲਸ਼ਨ ਕੋਮਲ ਜੀ, ਨਾਲ ਪ੍ਰਭਜੋਤ ਸੰਧੂ ਪੰਜਾਬੀ ਕੌਂਸਲ, ਕੁਲਜੀਤ ਸੰਧੂ, ਬਿੱਕਰ ਬਾਈ ਤੇ ਨਿਰਮਲਜੀਤ ਨਿੰਮਾ ਨਿਊਜ਼ੀਲੈਂਡ ਤੋਂ, ਬਲਜੀਤ ਬਾਠ ਮੈਲਬਰਨ ਤੋਂ, ਸਾਡੇ ਮਿੱਤਰ ਪਿਆਰੇ ਤੇ ਇਸ ਦੁਨੀਆ ਦੇ ਵਿੱਚ ਪੰਜਾਬੀਅਤ ਲਈ ਕੰਮ ਕਰਨ ਲੋਕ ਪਹੁੰਚੇ ਨੇ। ਸੋ ਇਹ ਮੇਲਾ ਆਏ ਦਿਨ ਵੱਡਾ ਹੋ ਰਿਹਾ ਤੇ ਪਰ ਸਭ ਤੋਂ ਵੱਡੀ ਖਾਸੀਅਤ ਇਹ ਆ ਕਿ ਇਸ ਮੇਲੇ 'ਚ ਆਏ ਲੋਕ ਸਾਰੇ ਇੱਕ ਦੂਜੇ ਨੂੰ ਜਾਣਦੇ ਆ ਤੇ ਉਹ ਪਰਿਵਾਰ ਸਾਰੇ ਰਲ ਕੇ ਇਸ ਮੇਲੇ ਨੂੰ ਸਫਲ ਕਰਦੇ ਆ ਤੇ ਇਸ ਮੇਲੇ ਦਾ ਰੰਗ, ਇਹਦਾ ਢੰਗ ਤੇ ਇਹਦਾ ਜਿਹੜਾ ਜਲੌ ਆ, ਉਹ ਵੱਖਰਾ ਹੀ ਰਹੂਗਾ।
ਸਾਰਿਆਂ ਦਾ ਬਹੁਤ ਬਹੁਤ ਜੀ ਆਇਆਂ ਨੂੰ। ਵਿਸਾਖੀ ਸਾਡੇ ਵਿਹੜੇ 2024, ਇਸ ਵਾਰ ਚੌਥਾ ਸਾਲ ਆ। ਬੜਾ ਮਾਣ ਮਹਿਸੂਸ ਹੁੰਦਾ ਕਿ ਹਰ ਸਾਲ ਇਹਦੀ ਜਿਹੜੀ ਆ ਲੋਕਾਂ ਦੇ ਚਾਹਤ ਵੱਧਦੀ ਜਾ ਰਹੀ ਹੈ। ਇਹਦੀ ਜਿਹੜੀ ਸ਼ੁਰੂਆਤ ਬਾਰੇ ਮੈਂ ਜ਼ਰੂਰ ਥੋੜਾ ਦੱਸਣਾ ਚਾਹਣਾ। ਮੇਰੇ ਨਾਲ ਬੈਠੇ ਨੇ ਸਰਬਜੀਤ ਸੋਹੀ, ਬਾਈ ਪਾਲ ਰਾਊਕੇ, ਬਾਈ ਪਾਲ ਰਾਊਕੇ ਜਿਨ੍ਹਾਂ ਦੇ ਸੁਪਨਾ ਸਭ ਤੋਂ ਵੱਡਾ, ਮੈਂ ਨਾ ਛੋਟਾ ਭਰਾ ਗੁਰ ਰਾਊਕੇ। ਬਾਈ ਪਾਲ ਹਰ ਵਾਰੀ ਉਦਮ ਕਰਦਾ ਤੇ ਸਾਥ ਦਿੰਦਾ ਬਾਈ ਸੋਹੀ, ਤੇ ਨਾਲ ਆਪਾਂ ਤੁਰੇ ਵੇ ਆ ਤੇ ਹਰ ਰੋਜ਼ ਜਿਹੜੀ ਹੈ ਇੱਥੇ ਰੌਣਕ ਆ ਜਿਹੜੀ ਵੱਧਦੀ ਜਾਂਦੀ ਆ। ਮੈਨੂੰ ਕਈ ਲੋਕਾਂ ਦੇ ਫੋਨ ਵੀ ਆਏ ਆ ਕਿ ਅਸੀਂ ਪਾਰਟ ਬਣਨਾ ਚਾਹੁੰਦੇ ਆ, ਪਰ ਕਿਉਂਕਿ ਇਹਨੂੰ ਬੜਾ ਸੀਮਤ ਪਰਿਵਾਰਕ ਤੌਰ ਦੇ ਉੱਤੇ ਰੱਖਿਆ ਗਿਆ, ਕੋਈ ਕਮਰਸ਼ੀਅਲ ਨਹੀਂ ਇਹਦੇ ਵਿੱਚ ਹੈਗਾ, ਸਾਰਾ ਪਰਿਵਾਰ ਦਾ ਹੈ, ਇਸ ਲਈ ਅਸੀਂ ਉਹਨਾਂ ਤੋਂ ਮਾਫੀ ਮੰਗਦੇ ਹਾਂ ਜੀ। ਪਰ ਦੇਖ ਕੇ ਇਸ ਤਰ੍ਹਾਂ ਲੱਗਦਾ ਕਿ ਜਿੰਨੇ ਵੀ ਲੋਕ ਦਿਲੋਂ ਪਿਆਰ ਕਰਦੇ ਆ, ਸਾਰਿਆਂ ਦਾ welcome, ਉਹਨਾਂ ਨੂੰ ਆਉਣਾ ਚਾਹੀਦਾ, ਪਰ ਮਜਬੂਰੀ ਹੋ ਜਾਂਦੀ ਹੈ ਕਿਉਂਕਿ ਇਹ ਇੱਕ ਘਰੇਲੂ ਮਾਹੌਲ ਸਿਰਜਣ ਦੀ ਸਾਡੀ ਹੈਗੀ ਆ। ਤੇ ਉਹਦੇ ਨਾਲ ਨਾਲ ਤੁਸੀਂ ਸਾਰਾ ਦੇਖਿਆ ਹੋਊਗਾ ਅੱਜ ਕਿ ਅਸੀਂ ਕੋਸ਼ਿਸ਼ ਕਰਦੇ ਹਾਂ ਹਰ ਵਾਰ ਇੱਕ ਅੱਧੀ ਹੋਰ ਰਵਾਇਤੀ ਜਿਹੜੀ ਚੀਜ਼, ਜਿਹੜੀਆਂ ਸਾਡੀਆਂ ਦੁਕਾਨਾਂ, ਹੱਟੀਆਂ, ਜੋ ਸਾਡੇ ਸੱਭਿਆਚਾਰ ਦੇ ਜਿੰਨੀਆਂ ਵੀ ਚੀਜ਼ਾਂ ਵੱਧ ਤੋਂ ਵੱਧ ਐਡ ਕੀਤੀਆਂ ਜਾਣ। ਇਹਦੇ ਵਿੱਚ ਸਾਰੇ ਸਾਡੇ ਜਿਹੜੇ ਪਰਿਵਾਰ ਦਾ ਹਿੱਸਾ ਨੇ, ਹਰ ਇੱਕ ਬੰਦਾ ਉਹਦੇ ਵਿੱਚ ਯੋਗਦਾਨ ਪਾ ਰਿਹਾ। ਸਾਨੂੰ ਬੜੀ ਖੁਸ਼ੀ ਹੁੰਦੀ ਹੈ। ਜਿਵੇਂ ਇਸ ਵਾਰ ਅਸੀਂ ਦੇਖਿਆ, ਬੜਾ ਹੀ ਸੋਹਣਾ ਲੱਗਿਆ ਜਦੋਂ ਅਸੀਂ ਐਂਟਰੀ ਕਰਦੇ ਹਾਂ, ਉਹਦੇ ਵਿੱਚ ਤੁਹਾਨੂੰ ਵੀਡੀਓ ਵਿੱਚ ਦੇਖਣ ਨੂੰ ਮਿਲੂਗਾ, ਪੰਜਾਬ ਸਾਡੇ ਦਿਲ ਦੇ ਬੜਾ ਕਰੀਬ ਆ, ਉਹਦੇ 0 ਕਿਲੋਮੀਟਰ ਲਿਖਿਆ ਵਾ। ਇੱਥੋਂ ਪਤਾ ਲੱਗਦਾ ਕਿ ਸਾਡਾ ਕਿਤੇ ਵੀ ਬਸ ਗਏ ਪੰਜਾਬੀ ਜਿਹੜੇ ਪੰਜਾਬ ਨੂੰ ਕਦੇ ਵੀ ਭੁੱਲ ਨਹੀਂ ਸਕਦੇ। ਤੇ ਬੜਾ ਚੰਗਾ ਲੱਗਦਾ ਜੀ ਜਦੋਂ ਲੋਕਾਂ ਨੂੰ ਆਪਣੇ ਪੁਰਾਣੇ ਰਵਾਇਤੀ ਪਹਿਰਾਵੇ 'ਚ ਦੇਖਦੇ ਆ, ਖੁਸ਼ੀ ਮਨਾਉਂਦੇ ਆ, ਕੋਈ ਵੱਖੋ ਵੱਖਰੇ ਰੋਲ ਪਲੇ ਕਰਦੇ ਨੇ, ਆਪਣੇ ਸਟਾਲਾਂ ਲਾਉਂਦੇ ਆ। ਤਾਂ ਸਾਰਾ ਕੁੱਲ ਮਿਲਾ ਕੇ ਬੜਾ ਸੋਹਣਾ ਮਾਹੌਲ ਜਿਹੜਾ ਬਣਿਆ ਹੋਇਆ ਤੇ ਮਾਣ ਮਹਿਸੂਸ ਹੁੰਦਾ ਜੀ ਇਸ ਦੇ ਸ਼ੁਰੂਆਤ ਕਰਦੇ ਹੋਏ ਇਹਦੀ।
ਚਾਹੇ ਆਸਟ੍ਰੇਲੀਆ, ਚਾਹੇ ਅਮਰੀਕਾ, ਜਿਉਣ ਦਾ ਸਾਡਾ ਵੱਖ ਤਰੀਕਾ। ਜਿੱਥੇ ਜਾਈਏ ਉੱਠ ਕੇ ਲੋਕੀ ਫਤਿਹ ਬੁਲਾਉਂਦੇ ਨੇ, ਸਾਡੇ ਕੜੇ ਦੇਖ ਕੇ ਦੁਨੀਆ ਕਹੇ ਪੰਜਾਬੀ ਆਉਂਦੇ ਨੇ। ਦੋਸਤੋ, ਮੰਗਲਾ ਠੂਰ ਵੱਲੋਂ ਸਤਿ ਸ਼੍ਰੀ ਅਕਾਲ। ਸੋ ਪੰਜਾਬੀਆਂ ਦੀ ਗੱਲ ਕਰਦੇ ਆ ਕਿ ਪੰਜਾਬੀ ਜਿੱਥੇ ਵੀ ਗਏ ਆ, ਆਪਣੇ ਰੀਤੀ ਰਿਵਾਜ, ਆਪਣੇ ਮੇਲੇ, ਆਪਣਾ ਖਾਣਾ ਦਾਣਾ, ਆਪਣਾ ਪਹਿਰਾਵਾ ਨਾਲ ਹੀ ਲੈ ਗਏ ਤੇ ਅੱਜ ਇਹ ਰਾਊਕੇ ਹਾਊਸ ਵਿੱਚ ਦਿਸ ਰਿਹਾ, ਕਿਉਂਕਿ ਮਾਤਾ ਕਰਤਾਰ ਕੌਰ ਦੀ ਯਾਦ ਦੇ ਵਿੱਚ ਇੱਥੇ ਜਿਹੜਾ ਮੇਲਾ ਲੱਗਦਾ ਹਰ ਸਾਲ, ਇਹ ਚੌਥਾ ਮੇਲਾ ਆ ਤੇ ਇਹਦੇ ਵਿੱਚ ਪੰਜਾਬੀਅਤ ਦੇ ਪੂਰੇ ਰੰਗ ਦਿਸ ਰਹੇ ਆ। ਵੱਖ-ਵੱਖ ਰੇਹੜੀਆਂ ਲੱਗੀਆਂ, ਗੰਨੇ ਦਾ ਜੂਸ ਲੱਗਿਆ, ਵੱਖ-ਵੱਖ ਤਰ੍ਹਾਂ ਦੇ ਮੇਲੇ ਦੇ ਜੋ ਰੰਗ ਆ, ਜਾਦੂਗਰਾਂ ਦੇ ਖੇਡੇ ਹੋ ਰਹੇ ਆ। ਪਹਿਰਾਵੇ ਦੇਖੋ ਪੰਜਾਬੀਆਂ ਦੇ, ਲੱਗਦਾ ਹੀ ਨਹੀਂ ਅਸੀਂ Brisbane ਦੇ ਵਿੱਚ ਆ, ਤੇ ਸਾਰੇ ਸਜੇ ਪਏ ਆ। ਤੇ ਮੇਰੇ ਵੱਲੋਂ ਇਸ ਮੇਲੇ ਦੀਆਂ ਸਾਰੇ ਪੰਜਾਬੀਆਂ ਨੂੰ, ਪੰਜਾਬੀਅਤ ਨੂੰ ਬਹੁਤ ਬਹੁਤ ਵਧਾਈਆਂ। ਤੇ ਅਖੀਰ 'ਚ ਮੇਰਾ ਸ਼ੇਰ ਆ ਕਿ ਮਾਂ ਪੰਜਾਬੀ, ਪਿਓ ਪੰਜਾਬੀ, ਜਿਹੜਾ ਖਾਧਾ ਘਿਓ ਪੰਜਾਬੀ, ਤੇ ਮੰਗਲ ਮੁੜ ਮੁੜ ਇਹੋ ਹੀ ਆਖੇ ਕਿ ਬੱਚਿਆਂ ਨੂੰ ਵੀ ਦਿਓ ਪੰਜਾਬੀ।
ਲਓ ਵੀ ਦੋਸਤੋ, ਮਾਤਾ ਕਰਤਾਰ ਕੌਰ ਰੌਕੇ ਵਾਲਿਆਂ ਦੇ ਜਿਹੜਾ ਟਰਸਟ ਆ, ਉਹਨਾਂ ਵੱਲੋਂ ਕਰਾਏ ਜਾ ਰਹੇ ਮੇਲੇ 'ਚ ਹਾਜ਼ਰ ਹਾਂ। ਮੈਨੂੰ ਤਕਰੀਬਨ 27 ਸਾਲ ਹੋ ਗਏ Australia 'ਚ ਆਇਆਂ ਨੂੰ। 27 ਸਾਲਾਂ ਦੇ ਵਿੱਚ ਮੈਂ ਇਹੋ ਜਿਹਾ ਮੇਲਾ ਕਿਤੇ ਨਹੀਂ ਵੇਖਿਆ। ਕਮਰਸ਼ੀਅਲ ਮੇਲੇ ਬਹੁਤ ਵੇਖੇ ਨੇ, ਸਟਾਲ ਜਿਹਦੇ 'ਚ ਲੱਗਦੇ 2-2 ਹਜ਼ਾਰ ਦੇ ਸਟਾਲ ਦੂਜੇ ਦੇ, ਪਰ ਧੰਨ ਆ ਇਹ ਪਰਿਵਾਰ ਜਿਹੜੇ ਰਲ ਕੇ ਇਹ ਮੇਲਾ ਮਨਾਉਂਦੇ ਆ। ਪੰਜਾਬ ਵਾਲੇ ਮੇਲੇ ਦਾ ਕੋਈ ਰੰਗ ਇੱਥੇ ਜਿਹੜਾ ਹੈਗਾ ਜਿਹੜਾ ਮਿਸਿੰਗ ਹੋਵੇ, ਕੋਈ ਰੰਗ ਮਿਸਿੰਗ ਨਹੀਂ ਹੈਗਾ। ਚਾਹੇ ਤੁਸੀਂ ਜਿਹੜੇ ਕਰਾਰੇ ਲੱਡੂ ਵੇਖ ਲਓ, ਚਾਹੇ ਗੋਲ ਗੱਪੇ ਵੇਖ ਲਓ, ਜਲੇਬੀਆਂ ਵੇਖ ਲਓ, ਹੋਰ ਤੇ ਹੋਰ ਮਾਈ ਬੁੱਢੀ ਦਾ ਝਾਟਾ ਜਿਹੜਾ ਉਹ ਵੀ ਲਾਈਵ ਬਣਾ ਕੇ ਦੇ ਰਹੇ ਨੇ। ਸੋ ਇਹੋ ਜਿਹਾ ਮੇਲਾ ਮੈਂ ਆਪਣੀ ਜ਼ਿੰਦਗੀ 'ਚ ਕਿਤੇ ਨਹੀਂ ਵੇਖਿਆ ਔਰ ਜਿੰਨੇ ਚਿਰ ਤੱਕ ਮੇਰੇ ਸਾਹ ਆ, ਮੇਰਾ ਇਹਨਾਂ ਨਾਲ ਵਾਅਦਾ ਵੀ ਹਰ ਸਾਲ ਇਹ ਮੇਲੇ ਤੇ ਆਉਣਾ ਹੈ। ਤੇ ਜਿਹੜੇ ਇਹ ਪਰਿਵਾਰ ਜਿਹੜੇ ਜੁੜੇ ਹੋਏ ਨੇ, ਇਹਨਾਂ ਪਰਿਵਾਰਾਂ ਜਿਹੜਾ ਸਾਂਝ ਦਾ ਸੁਨੇਹਾ ਦਿੰਦੇ ਨੇ, ਇਹਦੇ ਨਾਲ ਦਾ ਸਾਂਝ ਦਾ ਸੁਨੇਹਾ ਹੋਰ ਕਿਤੇ ਵੀ ਨਹੀਂ ਮਿਲ ਸਕਦਾ। ਸੋ ਭਾਈਚਾਰਕ ਸਾਂਝ ਬਣੀ ਰਹੇ, ਪਿਆਰ ਬਣਾ ਰਹੇ। ਪਿਆਰ ਜਿੰਦਾਬਾਦ, ਪੰਜਾਬੀ ਜਿੰਦਾਬਾਦ, ਪੰਜਾਬੀਅਤ ਜਿੰਦਾਬਾਦ।
ਦੋ ਜ਼ੁਲਫਾਂ ਛੱਲੇ ਵੇ ਛੱਲੇ, ਹਾਏ, ਦੋ ਜ਼ੁਲਫਾਂ ਛੱਲੇ ਵੇ ਛੱਲੇ, ਸਾਰਾ ਜੱਗ ਸੋਹਣਾ ਏ, ਹਾਏ, ਓ ਸਾਰਾ ਜੱਗ ਸੋਹਣਾ ਏ, ਮੇਰੇ ਮਾਹੀਏ ਤੋਂ ਥੱਲੇ ਵੇ ਥੱਲੇ, ਹਾਏ, ਮੇਰੇ ਮਾਹੀਏ ਤੋਂ ਥੱਲੇ ਵੇ ਥੱਲੇ। ਸਤਿ ਸ਼੍ਰੀ ਅਕਾਲ ਦੋਸਤੋ। ਬਹੁਤ ਸੋਹਣਾ ਮੇਲਾ ਚੱਲ ਰਿਹਾ, ਜਿਹੜਾ ਕਿ ਸਾਡੇ ਵੱਡੇ ਬਾਈ ਜੀ ਪਾਲ ਰਾਊਕੇ ਹੋਣਾਂ ਵੱਲੋਂ ਮਾਤਾ ਕਰਤਾਰ ਕੌਰ ਰਾਊਕੇ ਹੋਣਾਂ ਦੀ ਯਾਦ ਦੇ ਵਿੱਚ ਹਰ ਸਾਲ ਕਰਾਇਆ ਜਾਂਦਾ ਵਿਸਾਖੀ ਮੇਲਾ। ਤੇ ਅਸੀਂ ਸਪੈਸ਼ਲ ਤੌਰ ਦੇ ਉੱਤੇ ਮੈਲਬਨ ਤੋਂ ਇੱਥੇ ਹਾਜ਼ਰੀ ਲਵਾਉਣ ਆਏ ਆ ਤੇ ਬਹੁਤ ਹੀ ਸੋਹਣਾ, ਜਿਵੇਂ ਤੁਸੀਂ ਦੇਖਦੇ ਹੋ ਆਪਣੇ ਪੁਰਾਣੇ ਪੰਜਾਬ ਦੀਆਂ ਝਲਕੀਆਂ ਹੁੰਦੀਆਂ, ਜਿਵੇਂ ਛੋਟੀਆਂ ਛੋਟੀਆਂ ਦੁਕਾਨਾਂ, ਕੋਈ ਜਿਵੇਂ ਕਹਿੰਦੇ ਆ ਜਲੇਬੀਆਂ ਕੱਢੀ ਜਾਂਦਾ, ਕੋਈ ਲੱਡੂ ਬਣਾਈ ਜਾਂਦਾ, ਤੇ ਨਾਲ ਨਾਲ ਜਿਵੇਂ ਤੁਸੀਂ ਦੇਖਦੇ ਹੋ ਦੋ ਮੰਜੇ ਜੋੜ ਕੇ ਜਿਵੇਂ ਸਪੀਕਰ ਲਾਏ ਆ, ਮਤਲਬ ਆਪਣਾ ਜਮਾ ਪੁਰਾਤਨ ਪੰਜਾਬ ਦਾ ਜਿਹੜਾ ਸੀਗਾ ਉਹ ਇੱਕ ਝਾਕੀ ਉਹਦਾ ਸੀਨ ਪੇਸ਼ ਕੀਤਾ ਗਿਆ ਤੇ ਬਹੁਤ ਹੀ ਸੋਹਣਾ ਮੇਲਾ ਜਿਹਨੂੰ ਆਪਾਂ ਕਹਿੰਦੇ ਆ। ਅਸੀਂ ਪਹਿਲੀ ਵਾਰੀ ਹਾਜ਼ਰੀ ਭਰ ਰਹੇ ਆ, ਪਿਛਲੇ 2 ਸਾਲ ਤੋਂ ਬਿਜ਼ੀ ਸੀਗੇ, ਪਰ ਇੱਕ ਵਾਅਦਾ ਕਰਦੇ ਆ ਵੀ Brisbane ਦੇ ਵਿੱਚ ਹਰ ਸਾਲ ਆ ਮੇਲੇ ਨੂੰ ਅਟੈਂਡ ਕਰਨ ਆਇਆ ਕਰਾਂਗੇ।
ਇਸ ਮੇਲੇ ਬਾਰੇ ਉਹ ਜਿਹੜੀ ਤੂੰ ਬੋਲੀ ਪਹਿਲਾਂ ਟੱਪੇ ਸੁਣਾ ਰਿਹਾ ਸੀ ਨਾ, ਉਹ ਇਸ ਮੇਲੇ ਦੇ ਪ੍ਰਸੰਗ 'ਚ ਕਹਿਣਾ ਹੋਵੇ, ਉਹ ਸਾਰੇ ਮੇਲੇ ਸੋਹਣੇ ਨੇ ਸੋਹਣੇ, ਇਸ ਮੇਲੇ ਤੋਂ ਥੱਲੇ ਨੇ ਥੱਲੇ।
ਹੋ ਸਾਰੇ ਮੇਲੇ ਸੋਹਣੇ ਨੇ, ਆ ਮੇਲੇ ਤੋਂ ਥੱਲੇ ਵੇ ਥੱਲੇ, ਹਾਏ ਇਸ ਮੇਲੇ ਤੋਂ ਥੱਲੇ ਵੇ ਥੱਲੇ।
ਤਾਂ ਧੀਆਂ ਨੂੰ ਸਲਾਉਂਦੇ ਨੀ ਥੱਕਦੇ, ਮਾਪੇ ਤਾਂ ਧੀਆਂ ਨੂੰ ਸਲਾਉਂਦੇ ਨੀ ਥੱਕਦੇ, ਸਹੁਰੇ ਘਰ ਤੋਂ ਕੱਢਦੇ ਨੇ ਗੋਚਾ ਮਾਏ ਮੇਰੀਏ, ਕੱਲੀ ਬਹਿ ਕੇ ਦਿਲ ਵਿੱਚ ਸੋਚਾਂ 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 ਮਾਏ। ਪਾਉਣਾ ਨੀ ਜੱਟਾ ਪਾਉਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਉਹ ਜੱਗਾ ਜੰਮਿਆ ਤੇ ਮਿਲਣ ਵਧਾਈਆਂ, ਹਾਏ ਜੱਗਾ ਜੰਮਿਆ, ਹਾਏ ਜੰਮਿਆ ਤੇ ਮਿਲਣ ਵਧਾਈਆਂ, ਵੱਡਾ ਹੋਇਆ ਡਾਕੇ ਮਾਰਦਾ ਪੂਰਨਾ ਪੂਰਨਾ, ਅੱਖੀਆਂ ਦੇ ਰਹਿ ਸਾਹਮਣੇ ਵੇ ਜਾਵੀਂ ਦੂਰ ਨਾ, ਅੱਖੀਆਂ ਦੇ ਰਹਿ ਸਾਹਮਣੇ ਵੇ ਜਾਵੀਂ ਦੂਰ ਨਾ। ਜੱਗੇ ਜੱਟ ਦੇ ਕਬੂਤਰ ਚੀਨੇ ਵੇ, ਜੱਗੇ ਜੱਟ ਦੇ, ਜੱਟ ਦੇ ਕਬੂਤਰ ਚੀਨੇ, ਨਦੀਆਂ ਪਾਰ ਚੁਗਦੇ ਦਾਣੇ ਦਾਣੇ, ਉਹ ਰੱਬ ਦੀਆਂ ਲਿਖੀਆਂ ਨੂੰ ਵੀ ਰੱਬ ਜਾਣੇ, ਰੱਬ ਦੀਆਂ ਲਿਖੀਆਂ ਨੂੰ ਵੀ ਰੱਬ ਜਾਣੇ। ਜੱਗੇ ਮਾਰਿਆ ਲਾਲਪੁਰ ਡਾਕਾ ਵੀ, ਜੱਗੇ ਮਾਰਿਆ, ਮਾਰਿਆ ਲਾਲਪੁਰ ਡਾਕਾ, ਆਪੇ ਤਰੀਕਾਂ ਭੁਗਤਣਗੇ ਤੇਰੇ ਮਾਪੇ, ਤਰੀਕਾਂ ਭੁਗਤਣਗੇ ਨੀ ਤੇਰੇ ਮਾਪੇ। ਓ ਜੱਗਾ ਜੱਟ ਨੀ ਕਿਸੇ ਨੇ ਬਣ ਜਾਣਾ, ਜੱਗਾ ਜੱਟ ਨਹੀਂ, ਜੱਟ ਨੀ ਕਿਸੇ ਨੇ ਬਣ ਜਾਣਾ। ਘਰ ਘਰ ਪੁੱਤ ਜੰਮਦੇ ਬਾਣਾ ਦੂਰ ਨਾ, ਓਏ ਅੱਖੀਆਂ ਦੇ ਰਹਿ ਸਾਹਮਣੇ ਵੇ ਜਾਮੀ ਦੂਰ ਨਾ, ਅੱਖੀਆਂ ਦੇ ਰਹਿ ਸਾਹਮਣੇ। ਦਿਨ ਡਰਦੀ ਟੱਪਣ ਤੋਂ ਕਾਲੇ ਦੱਸ ਤੇਰੇ ਕੀ ਲੱਗਦੇ, ਚਿੱਟਿਆਂ ਚਾਦਰਿਆਂ ਵਾਲੇ ਉਹ ਤੇਰੇ ਕੀ ਲੱਗਦੇ, ਉਹ ਕਾਲੇ ਚਾਦਰਿਆਂ ਵਾਲੇ ਉਹ ਤੇਰੇ ਕੀ ਲੱਗਦੇ। ਓ ਜੇ ਕੁੜੀਏ ਮੇਰਾ ਪਿੰਡ ਨਹੀਂ ਜਾਣਦੀ, ਪਿੰਡ ਮੇਰਾ ਕਕਰਾਲਾ ਨੀ, ਜੇ ਕੁੜੀਏ ਮੇਰਾ ਨਾਂ ਨਹੀਂ ਜਾਣਦੀ। ਓ ਜੇ ਕੁੜੀਏ ਮੇਰਾ ਨਾਂ ਨਹੀਂ ਜਾਣਦੀ, ਨਾ ਮੇਰਾ ਕਰਤਾਰਾ ਨੀ, ਜੇ ਕੁੜੀਏ ਮੇਰਾ ਘਰ ਨਹੀਂ ਜਾਣਦੀ। ਓ ਜੇ ਕੁੜੀਏ ਮੇਰਾ ਘਰ ਨਹੀਂ ਜਾਣਦੀ, ਸਾਹਮਣੇ ਦਿਸੇ ਚੁਬਾਰਾ ਦਾਰੂ ਪੀਂਦੇ ਦਾ, ਹੁਣ ਜੱਟੀਏ ਲਲਕਾਰਾ ਦਾਰੂ ਪੀਂਦੇ ਦਾ, ਹੁਣ ਜੱਟੀਏ ਲਲਕਾਰਾ ਦਾਰੂ ਪੀਂਦੇ ਦਾ, ਹੁਣ ਜੱਟੀਏ ਲਲਕਾਰਾ ਦਾਰੂ ਪੀਂਦੇ ਦਾ। ਹੈਪੀ ਵਿਸਾਖੀ ਸਾਰਿਆਂ ਨੂੰ। ਸਾਡੇ ਵੱਲੋਂ ਸਾਰੇ ਜਿੰਨੇ ਵੀ ਵਿਸਾਖੀ ਮੇਲੇ 'ਚ ਮਾਤਾ ਕਰਤਾਰ ਕੌਰ ਯਾਦਗਾਰੀ ਟਰਸਟ, ਬਾਈ ਪਾਲ ਰੌਕੇ, ਸਰਬਜੀਤ ਸੋਹੀ, ਗੁਰ ਰੌਕੇ, ਜਿੰਨੇ ਵੀ ਸਾਡੇ ਭੈਣ ਭਰਾ ਨੇ Brisbane 'ਚ ਇਹ ਨਿਵੇਕਲਾ ਉਪਰਾਲਾ ਕੀਤਾ ਸਾਡੇ ਸਾਰੇ ਪਰਿਵਾਰਾਂ ਨੇ, ਤੇ ਸਾਰਿਆਂ ਨੂੰ ਨਿੱਘੀ ਜੀ ਆਇਆਂ। ਅਸੀਂ ਦੁਨੀਆ 'ਚ ਤਮਾਮ ਵਸਦੇ ਪੰਜਾਬੀਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਆਪਣੇ ਜਵਾਕਾਂ ਨੂੰ ਤੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਜੜ੍ਹਾਂ ਨਾਲ ਜੋੜਨ ਲਈ ਇਹ ਉਪਰਾਲੇ ਕਰ ਰਹੇ ਹਾਂ। ਇਹ ਸਾਰੀ ਟੀਮ ਦਾ ਵਰਕ ਹੈ ਜਿੰਨਾ ਵੀ ਤੁਸੀਂ ਦੇਖਦੇ ਹੋ ਇੱਥੇ। ਤੁਹਾਨੂੰ ਮੈਂ ਕਹੂੰਗਾ 7 seas ਦੇ ਸਾਡੇ ਬਹੁਤ ਹੀ ਪਿਆਰੇ ਵੀਰ ਗੁਰਪ੍ਰੀਤ ਜੀ ਬਰਾੜ ਸਾਹਿਬ, ਜਿਹੜੇ ਇਸ ਮੇਲੇ ਨੂੰ ਹਰੇਕ ਵਾਰ ਕਵਰ ਕਰਦੇ ਆ, ਕੰਗ ਸਾਹਿਬ, ਸਾਰਿਆਂ ਦਾ ਇੱਥੇ ਆਉਣ ਤੇ ਨਿੱਘੀ ਜੀ ਆਇਆਂ। ਕਿ ਕੱਲੀ ਕੱਲੀ ਜਿਹੜੀ ਕਲਿੱਪ ਹੈ ਉਹ ਬਣਾ ਕੇ ਦਿਖਾਇਓ। ਆਹ ਪ੍ਰੋਪਰ ਮੈਂ ਤੁਹਾਨੂੰ ਦਿਖਾ ਦੇਵਾਂ, ਪੰਜਾਬ ਦਾ ਸਾਰਾ ਇਤਿਹਾਸ ਲਿਖਿਆ, ਦਰਖਤਾਂ ਤੋਂ ਲੈ ਕੇ ਨਦੀਆਂ ਕਿੰਨੀਆਂ, ਜ਼ਿਲ੍ਹੇ ਕਿੰਨੇ, ਕੱਲੀ ਕੱਲੀ ਚੀਜ਼। ਤੇ ਟੈਂਟ ਬਕਾਇਦਾ ਅਸੀਂ ਇੰਡੀਆ ਤੋਂ ਮੰਗਵਾਇਆ ਤੇ ਆਪਣੇ ਕੋਸ਼ਿਸ਼ ਕੀਤੀ ਹੈ ਜਿਹੜੇ ਪਰਿਵਾਰ ਜਾਂ ਇੰਡੀਆ 'ਚ ਜਾਣ 'ਚ ਆਪਾਂ ਕਈ ਵਾਰੀ ਕੰਮਾਂ ਕਾਰਾਂ ਕਰਕੇ ਜਾਂ ਆਪਣੀਆਂ ਪਰਿਵਾਰਕ ਮਜਬੂਰੀਆਂ ਕਰਕੇ ਨਹੀਂ ਜਾ ਸਕਦੇ, ਸਾਡੇ ਜਵਾਕਾਂ ਨੂੰ ਜੋੜਨ ਲਈ ਅਸੀਂ ਉਪਰਾਲਾ ਕਰ ਰਹੇ ਹਾਂ। ਤੇ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਪ੍ਰੋਗਰਾਮਾਂ ਨੂੰ ਸਪੋਰਟ ਕਰਿਆ ਕਰੋ ਤੇ ਆਪਣੇ ਜਵਾਕਾਂ ਨੂੰ ਆਦਤ ਪਾਈਏ ਆਪਾਂ ਇਹੋ ਜਿਹੇ ਪ੍ਰੋਗਰਾਮਾਂ 'ਚ ਜਾਣ ਲਈ। ਤੇ ਸਾਰਿਆਂ ਦਾ ਇੱਕ ਵਾਰ ਫੇਰ ਇੱਥੇ ਆਉਣ ਤੇ ਜੀ ਆਇਆਂ, ਧੰਨਵਾਦ, ਸ਼ੁਕਰੀਆ। 7 seas ਦੀ ਟੀਮ ਦਾ ਸਪੈਸ਼ਲੀ ਸ਼ੁਕਰੀਆ ਜਿਹੜਾ ਸਾਨੂੰ ਸਾਡੀ ਸਾਰੀ ਕਵਰੇਜ ਕਰਕੇ ਪੂਰੀ ਦੁਨੀਆ 'ਚ ਪੂਰੇ ਪੰਜਾਬੀਆਂ ਨੂੰ ਦਿਖਾਉਣਾ। ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫੇਰ ਇੱਥੇ ਆਏ ਤੇ ਜੀ ਆਇਆਂ, ਸਤਿ ਸ਼੍ਰੀ ਅਕਾਲ।
ਸਪੈਸ਼ਲ ਜ਼ੋਰਦਾਰ ਤਾੜੀ ਮੰਗਲ ਭਾਜੀ, ਇਹ ਪੂਰਾ ਮੈਲਬਰਨ, ਸਾਰਾ ਆਸਟ੍ਰੇਲੀਆ ਟੂਰ ਕਰ ਰਹੇ ਆ ਤੇ ਉਹਨਾਂ ਨੂੰ ਵੀ ਨਿੱਘੀ ਜੀ ਆਇਆਂ। ਤੇ 7 seas ਇੰਡੋਜ਼ ਟੀਵੀ ਜਿਹੜੇ ਸਾਨੂੰ ਕਵਰ ਕਰ ਰਹੇ ਆ, ਅਸੀਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ। ਰੌਕੇ ਪਰਿਵਾਰ ਲਈ ਸਨਮਾਨ ਹੈ, ਸੁੱਖੀ ਬਾਠ ਜੀ ਲਈ ਸਨਮਾਨ ਹੈ। ਮੈਂ ਸਾਰੀਆਂ ਸ਼ਖਸੀਅਤਾਂ ਦੇ ਨਾਂ ਕ੍ਰਮਵਾਰ ਲਵਾਂਗਾ ਤੇ ਪਲੀਜ਼ ਮੰਚ ਤੇ ਆ ਕੇ ਉਹ ਇੱਕ ਆਪਣਾ ਸਨਮਾਨ ਪੱਤਰ ਹਾਸਲ ਕਰਨ। ਮੈਂ ਗੁਰਪ੍ਰੀਤ ਬਰਾੜ ਜੀ ਤੇ ਦੀਪ ਕੰਗ ਜੀ ਜਿਹੜੇ 7 seas ਤੋਂ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਮੰਚ ਤੇ ਆਉਣ ਤੇ ਅਸੀਂ ਇਹ ਸਨਮਾਨ ਚਿੰਨ੍ਹ ਸ਼ੁਰੂ ਕਰੀਏ। ਤੇ ਉਸ ਤੋਂ ਬਾਅਦ ਲਗਾਤਾਰ ਜਿਵੇਂ ਜਿਵੇਂ ਪ੍ਰੋਗਰਾਮ ਹੋਊਗਾ ਤੇ ਪਰਿਵਾਰ ਤੇ ਤੁਸੀਂ ਸਾਰਿਆਂ ਨੇ ਆਪਾਂ ਨੂੰ ਅੱਜ ਇਹ ਨਹੀਂ ਹੈਗਾ ਵੀ ਆਪਾਂ ਮੇਲਾ ਦੇਖ ਕੇ ਭੱਜਣਾ ਫਟਾਫਟ, ਇੱਥੇ ਹੀ ਆ ਸਾਰੇ। ਸਾਰੇ ਦੇਖਣ ਵਾਲੇ ਵੀ ਆਪਣੇ ਹੀ ਆ ਤੇ ਪਰਫਾਰਮੈਂਸ ਵਾਲੇ ਵੀ ਆਪਣੇ ਹੀ ਆ। ਗੈਰੀ ਬਾਰੀਆ, ਸਰਬਜੀਤ ਸੋਹੀ, ਇਹ ਸਾਰੇ ਸਾਡੇ ਜਿਹੜੇ ਪਰਿਵਾਰ ਦੇ ਮੈਂਬਰ ਨੇ, ਪਲੀਜ਼ ਉਹਨਾਂ ਨੂੰ ਕਹੂੰਗਾ ਮੈਂ ਨੇੜੇ ਰਹੋ। ਤੇ ਸਭ ਤੋਂ ਪਹਿਲਾਂ ਗੁਰਪ੍ਰੀਤ ਬਰਾੜ ਜੀ, ਮੈਂ ਮੰਚ ਤੇ ਸੱਦਾ ਦੇਣ ਜਾ ਰਿਹਾ। ਮੈਂ 7 seas ਦੀ ਟੀਮ ਨੂੰ ਬੇਨਤੀ ਕਰੂੰਗਾ ਤੇ ਰੌਕੇ ਪਰਿਵਾਰ ਨੂੰ ਕਿ ਸਾਂਝੇ ਤੌਰ ਤੇ ਸਨਮਾਨ ਚਿੰਨ੍ਹ ਸਭ ਤੋਂ ਪਹਿਲਾਂ ਗੁਲਸ਼ਨ ਕੋਮਲ ਜੀ ਨੂੰ ਨਿਵਾਜ਼ੋ ਤੁਸੀਂ। ਆਓ ਜੀ ਮੰਚ ਤੇ ਪਲੀਜ਼। ਦੇ ਵਿੱਚ ਸੁਖੀ ਬਾਠ ਜੀ।
ਪੰਜਾਬੀ ਨੂੰ ਆਲਮੀ ਪੱਧਰ ਦੇ ਉੱਤੇ ਮਾਣ ਸਨਮਾਨ ਦਿਵਾਉਣ ਦੇ ਵਿੱਚ ਜੋ ਸੁੱਖੀ ਬਾਠ ਹੋਣਾਂ ਦਾ ਯੋਗਦਾਨ ਆ, ਉਹ ਆਉਣ ਵਾਲੀਆਂ ਜਿਹੜੀਆਂ ਨੇ ਸੱਤ ਪੁਸ਼ਤਾਂ ਵੀ ਭੁਲਾ ਨਹੀਂ ਸਕਦੀਆਂ। ਜ਼ੋਰਦਾਰ ਤਾੜੀਆਂ ਬਾਠ ਸਾਹਿਬ ਦੇ ਨਾਂ ਦੀਆਂ ਜੀ।
ਅਗਲਾ ਸਨਮਾਨ ਜੀ ਸਾਡੇ ਵੱਡੇ ਭਰਾ ਪ੍ਰਭਜੋਤ ਸਿੰਘ ਜੀ ਸੰਧੂ ਸਾਹਿਬ ਤੇ ਨਾਲ ਕੁਲਜੀਤ ਭਾਜੀ ਸਾਡੇ ਛੋਟੇ ਸੰਧੂ ਸਾਹਿਬ, ਉਹ ਵੀ ਮੰਚ ਤੇ ਆਉਣ ਤੇ ਅਸੀਂ ਆਪਣੇ ਆਪ ਨੂੰ ਸਨਮਾਨਿਤ ਮਹਿਸੂਸ ਕਰਦੇ ਹਾਂ। ਇਹ ਸਾਡੇ ਘਰ ਦੇ ਮੈਂਬਰ ਵੀ ਨੇ। ਸਾਲ 'ਚ ਮੈਨੂੰ ਲੱਗਦਾ ਜਦੋਂ ਵੀ Brisbane ਆਉਂਦੇ ਆ ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਰੌਕਿਆਂ ਦੇ ਵਿਹੜੇ ਤੇ ਸੰਧੂ ਸਾਹਿਬ ਦੀ ਫੇਰੀ 2-4 ਮਹੀਨਿਆਂ ਬਾਅਦ ਪੈਣੀ ਪੈਣੀ ਹੁੰਦੀ ਹੈ। Thank you ਜੀ। ਜ਼ੋਰਦਾਰ ਤਾੜੀਆਂ ਪਲੀਜ਼, ਤਾੜੀਆਂ ਤਾਂ ਖੁੱਲ੍ਹ ਕੇ ਮਾਰੋ। ਅੱਜ ਤਾਂ ਆਪਾਂ ਕੋਈ ਪੇਡ ਜਗ੍ਹਾ ਨਹੀਂ ਬੈਠੇ। ਕੁਲਜੀਤ ਸੰਧੂ ਜੀ ਸਾਡਾ ਛੋਟੇ ਭਰਾ, thank you. ਇਹ ਬੜਾ ਭਾਗਾਂ ਵਾਲਾ ਦਿਨ ਹੈ, ਦੋਵਾਂ ਭਰਾਵਾਂ ਨੂੰ ਅਸੀਂ Brisbane ਦੀ ਧਰਤੀ ਤੇ ਇਕੱਠੇ ਦੇਖ ਰਹੇ ਹਾਂ। ਤੇ ਸਾਡੇ ਰੌਕੇ ਪਰਿਵਾਰ ਦਾ ਤੀਜਾ ਪੁੱਤ ਸਰਬਜੀਤ ਸੋਹੀ, ਪਲੀਜ਼ ਆ ਜਿੰਨਾ ਵੀ ਤਾਮ ਝਾਮ ਹੈ। ਤੇ ਸਰਬਜੀਤ ਸੋਹੀ ਮੈਂ ਕਹੂੰਗਾ ਬਹੁਤ ਵਾਰ ਸਾਡਾ ਪਿਆਰਾ ਵੀਰ ਹੈ, ਹਰੇਕ ਵਾਰ ਇਹ ਪਰਦੇ ਦੇ ਪਿੱਛੇ ਰਹਿ ਜਾਂਦਾ ਤੇ ਅੱਜ ਡਰੈਸ ਵੀ ਜਸਵੰਤ ਸੰਧੀਲੇ ਵਾਲੀ ਹੈ। ਤਾੜੀਆਂ ਮਾਰਿਓ ਪਲੀਜ਼।
ਹਾਂ, ਜਿੰਨਾ ਵੀ ਤੁਸੀਂ ਦੇਖਦੇ ਹੋ ਕੰਧਾਂ ਤੇ ਬਾਈ ਨੇ ਤਾਂ 3 ਮਹੀਨੇ ਹੋ ਗਏ ਮੈਨੂੰ ਲੱਗਦਾ ਕੱਲੀ ਕੱਲੀ ਚੀਜ਼ ਜਿਹੜੀ ਲਿਖ ਕੇ ਪੂਰਾ ਪਲਾਨ, ਵੈਲ ਪਲਾਨ ਟੀਮ ਦਾ ਸਾਡੀ ਦਾ ਜ਼ਬਰਦਸਤ ਇੰਜਨ। ਹਾਂ, ਤੇ ਪਾਲ ਰੋਕੇ ਅਗਲੀ ਸਾਡੀ ਸਨਮਾਨ ਸ਼ਖਸੀਅਤ। ਹਾਂ, ਬਿਲਕੁਲ ਬਿਲਕੁਲ, ਪਲੀਜ਼ ਬਾਪੂ ਜੀ ਵੀ। ਹਾਂ ਜੀ ਜੀ, ਚਲੋ ਦੋ ਆਪਾਂ ਐਂ ਕਰਦੇ ਹਾਂ, ਗੁਰ ਰੋਕੇ ਤੇ ਪਾਲ ਰੋਕੇ ਦੇ ਵੱਲੋਂ ਤੇ 7 seas ਵੱਲੋਂ ਬਾਪੂ ਜੀ ਨੂੰ ਸਪੈਸ਼ਲ ਸਨਮਾਨ। ਬਿਲਕੁਲ, thank you, ਜ਼ੋਰਦਾਰ ਤਾੜੀ ਪਲੀਜ਼। ਵਿਕਰ ਬਾਈ ਸਾਡੇ ਮੈਲਬਨ ਦੀ ਧਰਤੀ ਦੇ ਹੀਰੇ ਜਿਹੜੇ ਸਾਡੇ ਵਿੱਚ ਮੌਜੂਦ ਨੇ, ਉਹਨਾਂ ਨੂੰ ਇੱਕ ਬਹੁਤ ਹੀ ਪਿਆਰ ਭਰੀ ਭੇਂਟ। ਸਾਡੇ ਭੈਣ ਜੀ ਵੀ ਅੱਜ ਕੀ ਨਾਲ ਆਏ ਨੇ, thank you so much. ਤੇ ਅਗਲਾ ਨਾਮ ਮੰਗਲ ਹਠੂਰ, ਗੀਤਕਾਰੀ ਦਾ ਬਾਬਾ ਬੋਹੜ, ਜ਼ੋਰਦਾਰ ਤਾੜੀਆਂ ਦੇ ਵਿੱਚ ਮੰਗਲ ਹਠੂਰ ਜੀ। ਦੇਖੋ ਕਿੰਨਾ ਭਾਗਾਂ ਵਾਲਾ ਵਿਹੜਾ ਅੱਜ, ਇੰਨੀਆਂ ਰੂਹਾਂ ਇਕੱਠੀਆਂ ਹੋਈਆਂ ਬਹੁਤ ਹੀ ਭਾਗਾਂ ਨਾਲ। ਤੇ ਮੰਗਲ ਹਠੂਰ ਜੀ ਨੂੰ ਸਨਮਾਨ ਦਿੰਦੇ ਗੁਰਪ੍ਰੀਤ ਸਿੰਘ ਬਰਾੜ। ਤੇ thank you so ਮੱਚ ਸਾਰਿਆਂ ਦਾ ਤੁਹਾਡਾ। ਤੇ ਬਾਕੀ ਕਾਰਵਾਈ ਗੁਰਰੋਕੇ ਜੀ ਨੂੰ ਮੈਂ ਮਾਈਕ ਦੇਣ ਜਾ ਰਿਹਾ ਨਾਲ ਦੀ ਨਾਲ।
ਹੁਣ ਕਰਨੀ ਪਊਗੀ ਰਾਖੀ, ਆਜੋ ਜਿਸ ਨੇ ਕੌਮ ਬਚਾਉਣੀ, ਰਾਹ ਮੌਤ ਦਾ ਚੁਣ ਕੇ। ਵਿੱਚ ਪੰਡਾਲ ਦੇ ਭਾਜੜ ਪੈ ਗਈ, ਹੁਕਮ ਗੁਰਾਂ ਦਾ ਸੁਣ ਕੇ। ਹੱਥ ਤਲਵਾਰ ਫੜ ਕੇ, ਹੱਥ ਤਲਵਾਰ ਫੜ ਕੇ, ਮੇਰਾ ਸ਼ਹਿਨਸ਼ਾਹ ਹੁਕਮ ਸੁਣਾਵੇ ਜੀ, ਮੈਨੂੰ ਇੱਕ ਸਿਰ ਚਾਹੀਦਾ, ਕੋਈ ਸੂਰਮਾ ਸਾਹਮਣੇ ਆਵੇ ਜੀ, ਮੈਨੂੰ ਇੱਕ ਸਿਰ ਚਾਹੀਦਾ।
ਗੀਤ ਕਦੇ ਨਾ ਮੁੱਕਣਗੇ, ਗੀਤ ਕਦੇ ਨਾ ਮੁੱਕਣਗੇ। ਮੰਗਲ ਪੰਜਾਬੀ ਗਾਇਕੀ ਦਾ ਮਾਣ ਆ, ਬਹੁਤ ਵੱਡਾ ਨਾਂ ਆ ਸਾਡੇ ਵਿੱਚ, ਸਾਡਾ ਭਰਾ ਆ, ਸਾਡੇ ਕੋਲ ਤਾਂ ਆਉਂਦਾ ਹਮੇਸ਼ਾ ਹੀ ਚੱਲ ਕੇ। ਲੋਕ ਬਹੁਤ ਬੁਲਾਉਂਦੇ ਨੇ, ਪਰ Brisbane ਦੇ ਵਿੱਚ ਮੰਗਲ ਸਾਡੇ ਪਰਿਵਾਰ ਦਾ ਇੱਕ ਹਿੱਸਾ ਆ, ਹਿੱਸਾ ਪਰਿਵਾਰ ਦਾ ਹਿੱਸਾ, ਰੌਕੇ ਪਰਿਵਾਰ ਦਾ ਹਿੱਸਾ। ਸੋ ਅਸੀਂ ਬਹੁਤ ਪਿਆਰੇ ਸ਼ਬਦਾਂ ਨਾਲ ਮੰਗਲ ਭਾ ਦਾ ਇੱਥੇ ਸਵਾਗਤ ਕਰਦੇ ਹਾਂ।
ਤੇਰੀ ਯਾਦ ਵੇ ਚੰਨਾ ਜਦ ਆਵੇ, ਮਹਿੰਦੀ ਵਾਲੇ ਹੱਥ ਮੱਚਦੇ, ਤੇਰੀ ਯਾਦ ਵੇ ਚੰਨਾ ਜਦ ਆਵੇ।
ਦਾ ਨਤੀਜਾ ਏ। ਹਾਂ, ਤੇਰੇ ਉੱਤੇ ਕੀਤੇ ਇਤਬਾਰ ਦਾ ਨਤੀਜਾ ਏ। ਸਾਡੇ ਹੰਝੂ ਹੋ ਕੇ ਸਾਡੇ ਪਿਆਰ ਦਾ ਨਤੀਜਾ ਏ।
ਕਿਸੇ ਦੁਆ ਵਰਗੇ, ਅੰਮ੍ਰਿਤ ਵੇਲੇ ਦੇ ਬੋਲ ਜਿਹੇ, ਤੀਰਥ ਨੂੰ ਜਾਂਦੇ ਰਾਹ ਵਰਗੇ। ਤੁਸੀਂ ਸਾਡੀ ਕਮਜ਼ੋਰੀ ਹੋ, ਤੁਸੀਂ ਸਾਡੀ ਮਜਬੂਰੀ ਵੀ ਹੋ, ਪਰ ਤੁਹਾਡੇ ਵਰਗੇ ਨਹੀਂ ਮਿਲਣੇ, ਤੁਸੀਂ ਤੀਰਥ ਨੂੰ ਜਾਂਦੇ ਰਾਹ ਵਰਗੇ।
ਸੋ ਜੀਂਦੇ ਵਸਦੇ ਰਹੋ। Brisbane ਵਾਲਿਓ, ਤੁਹਾਨੂੰ ਸਲਾਮ ਹੈ। ਪਰ ਇਹ ਗੱਲ ਮੈਂ ਤੁਹਾਨੂੰ ਜ਼ਰੂਰ ਕਹਿ ਦਊਂਗਾ, ਜਿੱਥੇ ਤੁਸੀਂ ਇੱਥੇ ਦੇ ਵਸਿੰਦੇ ਹੋ, please recognize what you have. ਇਹ ਜਿਹੜੀ ਸੰਸਥਾ ਆ ਨਾ, ਦੁਨੀਆ ਤੇ ਕਿਤੇ ਵੀ ਨਹੀਂ ਹੈ। ਮੈਂ ਵੈਨਕੂਵਰ ਵਾਲਿਆਂ ਲਈ, ਟੋਰਾਂਟੋ ਵਾਲਿਆਂ ਲਈ, Australia, ਸੌਰੀ, ਇਟਲੀ ਵਾਲਿਆਂ ਲਈ, ਦੁਨੀਆ ਭਰ ਤੇ ਮੈਂ ਵਿਚਰਦਾ, 18-20 ਮੁਲਕਾਂ 'ਚ ਮੈਂ ਸਾਲ ਦੇ ਵਿੱਚ ਸਫ਼ਰ ਕਰਦਾ, ਪਰ ਇੰਨੀ ਅਗਰੈਸਿਵ ਪ੍ਰੋਡਕਟਿਵ ਸੰਸਥਾ ਕਿਤੇ ਵੀ ਨਹੀਂ।